ਹੀਰ ਵਾਰਿਸ ਬੰਦ ਇੱਕ ਸੌ ਗਿਆਰਾਂ ਤੋਂ ਇੱਕ ਸੌ ਵੀਹ। ਜਿਨ੍ਹਾਂ ਬੇਟੀਆਂ ਮਾਰੀਆਂ ਰੋਜ਼ ਕਿਆਮਤ, ਸਿਰੀਂ ਤਿਨ੍ਹਾਂ ਦੇ ਵੱਡਾ ਗੁਨਾਹ ਮੀਆਂ। ਮਿਲਣ ਖਾਣੀਆਂ ਤਿਨ੍ਹਾਂ ਪਹਾੜ ਕਰਕੇ, ਜੀਕੂੰ ਮਾਰੀਆਂ ਜੇ ਤਿਵੇਂ ਖਾ ਮੀਆਂ। ਕਹਿਆ ਮਾਉ ਤੇ ਬਾਪ ਦਾ ਅਸੀਂ ਮੰਨੇ, ਗਲ ਪੱਲੜਾ ਤੇ ਮੂੰਹ ਘਾਹ ਮੀਆਂ। ਇੱਕ ਰਾਂਝੇ ਦੀ ਗੱਲ ਨਾ ਕਰੋ ਮੂਲੇ, ਉਹਦਾ ਹੀਰ ਦੇ ਨਾਲ ਨਿਬਾਹ ਮੀਆਂ। ਸੁਲਤਾਨ ਆਇਆ ਭਾਈ ਹੀਰ ਸੰਦਾ, ਆਖੇ ਮਾਊ ਨੂੰ ਧੀਓ ਨੂੰ ਤਾੜ ਅੰਮਾਂ। ਅਸਾਂ ਫੇਰ ਜੇ ਬਾਹਰ ਇਹ ਕਦੇ ਡਿੱਠੀ, ਸੁੱਟਾਂ ਇਹਨੂੰ ਜਾਨ ਥੀਂ ਮਾਰ ਅੰਮਾਂ। ਤੇਰੇ ਆਖਿਆਂ ਸਤਰ ਜੇ ਬਹੇ ਨਾਹੀਂ, ਫੇਰਾਂ ਏਸ ਦੀ ਧੌਣ ਤਲਵਾਰ ਅੰਮਾਂ। ਚਾਕ ਵੜੇ ਨਾਹੀਂ ਸਾਡੇ ਵਿੱਚ ਵਿਹੜੇ, ਨਹੀਂ ਡੱਕਰੇ ਕਰਾਂਗਾ ਚਾਰ ਅੰਮਾਂ। ਜੇ ਤਾਂ ਧੀਓ ਨਾ ਹੁਕਮ ਵਿੱਚ ਰੱਖਿਆ ਈ, ਸਭਾ ਸਾੜ ਸੱਟੂੰ ਘਰ ਬਾਰ ਅੰਮਾਂ। ਵਾਰਿਸ ਸ਼ਾਹ ਜਿਹੜੀ ਧੀਓ ਬੁਰੀ ਹੋਵੇ, ਰੋੜ੍ਹ ਦੇਹੇ ਸਮੁੰਦਰੋਂ ਪਾਰ ਅੰਮਾਂ। ਅੱਖੀਂ ਲੱਗਿਆਂ ਮੁੜਨ ਨਾ ਵੀਰ ਮੇਰੇ, ਹੀਰ ਵਾਰ ਘੱਤੀ ਬਲਿਹਾਰੀਆਂ ਵੇ। ਵਹਿਣ ਪਏ ਦਰਿਆ ਨਾ ਕਦੇ ਮੁੜਦੇ, ਲਾਏ ਰਹੇ ਜ਼ੋਰਾਂ ਜ਼ੋਰਦਾਰੀਆਂ ਵੇ। ਲਹੂ ਕੀਕਰੂੰ ਨਿਕਲੇ ਨਾਹੇ ਭਾਈ, ਜਿੱਥੇ ਲੱਗੀਆਂ ਤੇਜ਼ ਕਟਾਰੀਆਂ ਵੇ। ਲੱਗੇ ਦਸਤ ਇੱਕ ਵਾਰ ਨਾ ਬੰਦ ਕੀਚਣ, ਵੈਦ ਲਿਖਦੇ ਵੈਦਗੀਆਂ ਸਾਰੀਆਂ ਵੇ। ਸਿਰ ਦਿੱਤਿਆਂ ਬਾਝ ਨਾ ਇਸ਼ਕ ਪੱਕੇ, ਇਹ ਨਹੀਂ ਸੁਖਾਲੀਆਂ ਯਾਰੀਆਂ ਵੇ। ਵਾਰਿਸ ਸ਼ਾਹ ਮੀਆਂ ਭਾਈ ਵਰਜਦੇ ਨੀ, ਵੇਖ ਇਸ਼ਕ ਬਣਾਈਆਂ ਖੁਆਰੀਆਂ ਵੇ। ਕਾਜ਼ੀ ਆਖਿਆ ਖ਼ੌਫ਼ ਖ਼ੁਦਾਈ ਦਾ ਕਰ, ਮਾਪੇ ਜ਼ਿੱਦ ਚੜ੍ਹੇ ਚਾਏ ਮਾਰਨਗੇ। ਤੇਰੀ ਕਿਆੜਿਓਂ ਜੀਭ ਖਿਚਾਏ ਕੱਢਣ, ਮਾਰੇ ਸ਼ਰਮ ਦੇ ਖ਼ੂਨ ਗੁਜ਼ਾਰਨਗੇ। ਜਿਸ ਵਕਤ ਦਿੱਤਾ ਅਸਾਂ ਚਾਏ ਫ਼ਤਵਾ, ਓਸੇ ਵਕਤ ਹੀ ਮਾਰ ਉਤਾਰਨਗੇ। ਮਾਉ ਆਖਦੀ ਲੋੜ ਖ਼ੁਦਾਏ ਦਾ ਜੇ, ਵੇਖੋ ਸ਼ੋਖ਼ ਦੀਦੇ ਤਿੱਖੇ ਪਾੜਨਗੇ। ਪੰਜਾਂ ਪੀਰਾਂ ਨੂੰ ਰਾਂਝੇ ਨੇ ਯਾਦ ਕੀਤਾ, ਜਦੋਂ ਹੀਰ ਸੁਨੇਹੜਾ ਘੱਲਿਆ ਈ। ਮਾਉ ਬਾਪ ਸਭਾ ਆਣ ਗਿਰਦ ਹੋਏ, ਗਿਲਾ ਸਭਨਾਂ ਦਾ ਅਸਾਂ ਝੱਲਿਆ ਈ। ਪੰਜ ਪੀਰ ਸ਼ਤਾਬਦੀ ਆਏ ਪਹੁੰਚੇ, ਜਦੋਂ ਰਾਂਝੇ ਦਾ ਜਿਊੜਾ ਹੱਲਿਆ ਈ। ਪੰਜਾਂ ਪੀਰਾਂ ਅੱਗੇ ਹੱਥ ਜੋੜ ਖੜ੍ਹਾ, ਨੀਰ ਰੋਂਦਿਆਂ ਮੂਲ ਨਾ ਠੱਲਿਆ ਈ। ਬੱਚਾ ਕੌਣ ਮੁਸੀਬਤਾਂ ਪੇਸ਼ ਆਈਆਂ, ਵਿੱਚੋਂ ਜੀਉ ਸਾਡਾ ਥਰਥੱਲਿਆ ਈ। ਮੇਰੀ ਹੀਰ ਨੂੰ ਵੀਰ ਹੈਰਾਨ ਕੀਤਾ, ਕਾਜ਼ੀ ਬਾਪ ਤੇ ਮਾਉ ਪਥੱਲਿਆ ਈ। ਮਦਦ ਕਰੋ ਖ਼ੁਦਾਏ ਦੇ ਵਾਸਤੇ ਜੀ, ਮੇਰਾ ਇਸ਼ਕ ਖ਼ਰਾਬ ਹੋ ਚੱਲਿਆ ਈ। ਬਹੁਤ ਪਿਆਰ ਦਿਲਾਸੜੇ ਨਾਲ ਪੀਰਾਂ,
ਮੀਏਂ ਰਾਂਝੇ ਦਾ ਜੀਉ ਤਸੱਲਿਆ ਈ।
ਤੇਰੀ ਹੀਰ ਦੀ ਮਦਦ ਤੇ ਮੀਆਂ ਰਾਂਝਾ, ਮਖ਼ਦੂਮ ਜਹਾਨੀਆਂ ਘੱਲਿਆ ਈ। ਵਾਰਿਸ ਸ਼ਾਹ ਅੱਗੇ ਜੱਟ ਤਿਆਰ ਹੋਇਆ, ਲੈ ਕੇ ਵੰਝਲੀ ਗਾਵਣੇ ਚੱਲਿਆ ਈ।
ਸ਼ੌਕ ਨਾਲ ਵਜਾਇ ਕੇ ਵੰਝਲੀ ਨੂੰ, ਪੰਜਾਂ ਪੀਰਾਂ ਅੱਗੇ ਖੜ੍ਹਾ ਗਾਂਵਦਾ ਈ। ਕਦੀ ਊਧੋ ਤੇ ਕਾਹਨ ਦੇ ਬਿਸ਼ਨ ਪਦੇ, ਕਦੀ ਮਾਝ ਪਹਾੜ ਦੀ ਲਾਂਵਦਾ ਈ। ਕਦੇ ਢੋਲ ਤੇ ਮਾਰਵਣ ਛੋਹ ਦੇਂਦਾ, ਕਦੀ ਬੂਬਨਾ ਚਾਏ ਸੁਣਾਵਦਾ ਈ। ਮਲਕੀ ਨਾਲ ਜਲਾਲੀਆਂ ਖੂਬ ਗਾਵੇ, ਵਿੱਚ ਝੀਬਰੀ ਦੀ ਕਲੀ ਲਾਂਵਦਾ ਈ। ਕਦੀ ਸੋਹਣੀ ਤੇ ਮਹੀਂਵਾਲ ਵਾਲੀ ਨਾਲ ਸ਼ੌਕ ਦੇ ਸੱਦ ਸਦਾਂਵਦਾ ਈ। ਕਦੀ ਧੁਰਪਦਾਂ ਨਾਲ ਕਬਿੱਤ ਛੋਹੇ, ਕਦੀ ਸੋਹਲੇ ਨਾਲ ਰਲਾਂਵਦਾ ਈ। ਸਾਰੰਗ ਨਾਲ ਤਿਲੰਗ ਸ਼ਾਨੀਆਂ ਦੇ, ਰਾਗ ਸੂਹੀ ਦਾ ਭੋਗ ਚਾ ਪਾਂਵਦਾ ਈ। ਸੋਰਠ ਗੁੱਜਰੀਆਂ ਪੂਰਬੀ ਲਲਿਤ ਭੈਰੋਂ, ਦੀਪਕ ਰਾਗ ਦੀ ਜ਼ੀਲ ਵਜਾਂਵਦਾ ਈ। ਟੋਡੀ ਮੇਘ ਮਲ੍ਹਾਰ ਤੇ ਰਾਗ ਗਾਵੇ, ਜੈਤਸਰੀ ਵੀ ਨਾਲ ਰਲਾਂਵਦਾ ਈ। ਮਾਲਸਰੀ ਤੇ ਪਰਜ਼ਬਨ ਰਾਗ ਬੋਲੇ, ਨਾਲੇ ਮਾਲਵਾ ਵਿੱਚ ਵਜਾਂਵਦਾ ਈ। ਕੇਦਾਰਾ ਬਿਹਾਗੜੋ ਰਾਗ ਮਾਰੂ, ਨਾਲੇ ਕਾਨੜੇ ਦੀਆਂ ਸੁਰਾਂ ਲਾਂਵਦਾ ਈ। ਕਲਿਆਣ ਨਾਲੇ ਮਾਲਕੌਸ ਬੋਲੇ, ਅਤੇ ਮੰਗਲਾਚਾਰ ਸੁਣਾਵਦਾ ਈ। ਭੈਰੋਂ ਨਾਲ ਪਲਾਸੀਆਂ ਭੀਮ ਬੋਲੇ, ਨਟ ਰਾਗ ਦੀ ਝੀਲ ਬਣਾਵਦਾ ਈ। ਪੁਰਵਾ ਨਾਲ ਬਿਹਾਰ ਝੰਜੋਟੀਆਂ ਦੇ, ਹੋਰੀ ਨਾਲ ਆਸਾ ਖਲਾ ਗਾਂਵਦਾ ਈ। ਬੋਲੇ ਰਾਗ ਬਸੰਤ ਹੰਡੋਲ ਗੋਪੀ, ਮੁੰਦਾਵਣੀ ਦੀਆਂ ਸੁਰਾਂ ਲਾਂਵਦਾ ਈ। ਪਲਾਸੀ ਨਾਲ ਤਲਾਸੀਆਂ ਰਾਮ ਕਲੀ, ਵਾਰਿਸ ਸ਼ਾਹ ਨੂੰ ਖੜ੍ਹਾ ਸੁਣਾਵਦਾ ਈ। ਰਾਜ਼ੀ ਹੋਏ ਪੰਜਾਂ ਪੀਰਾਂ ਹੁਕਮ ਕੀਤਾ, ਬੱਚਾ ਮੰਗ ਲੈ ਦੁਆ ਜੋ ਮੰਗਣੀ ਹੈ।
ਅਜੀ ਹੀਰ ਜੱਟੀ ਮੈਨੂੰ ਬਖ਼ਸ਼ ਦੇਵੋ।
ਰੰਗਣ ਸ਼ੌਕ ਦੇ ਨਾਲ ਉਹ ਰੰਗਣੀ ਹੈ। ਮੈਨੂੰ ਕਰੋ ਮਲੰਗ ਭਭੂਤ ਲਾਓ, ਬੱਚਾ ਉਹ ਵੀ ਤੇਰੀ ਮਲੰਗਣੀ ਹੈ। ਜਿਹੇ ਨਾਲ ਰਹੀਏ ਤੇਹੇ ਹੋਏ ਜਾਈਏ, ਨੰਗਾਂ ਨਾਲ ਲੜੇ ਉਹ ਵੀ ਨੰਗਣੀ ਹੈ। ਵਾਰਿਸ ਸ਼ਾਹ ਨਾ ਲੜੀਂ ਨਾ ਛੱਡ ਜਾਈਂ, ਘਰ ਮਾਪਿਆਂ ਦੇ ਨਹੀਂ ਲੰਘਣੀ ਹੈ। ਰਾਂਝੇ ਪੀਰਾਂ ਨੂੰ ਬਹੁਤ ਖੁਸ਼ਹਾਲ ਕੀਤਾ, ਦੁਆ ਦਿੱਤੀਆਂ ਨੇ ਜਹਾ ਹੀਰ ਤੇਰੀ। ਤੇਰੀ ਸਭ ਮਕਸੂਦ ਹੋਏ ਰਹੀ ਹਾਸਲ, ਮੱਦਦ ਹੋਏ ਗਏ ਪੰਜ ਪੀਰ ਤੇਰੀ। ਜਾ ਗੂੰਜ ਤੂੰ ਵਿੱਚ ਮੰਗਵਾੜ ਬੈਠਾ, ਬਖ਼ਸ਼ ਲਈ ਹੈ ਸਭ ਤਕਸੀਰ ਤੇਰੀ। ਵਾਰਿਸ ਸ਼ਾਹ ਮੀਆਂ ਪੀਰਾਂ ਕਾਮਲਾਂ ਨੇ, ਕਰ ਛੱਡੀ ਹੈ ਨੇਕ ਤਕਦੀਰ ਤੇਰੀ। ਰਾਂਝੇ ਆਖਿਆ ਆਓ ਖਾਂ ਬੈਠ ਹੀਰੇ, ਕੋਈ ਖੂਬ ਤਦਬੀਰ ਬਣਾਈਏ ਜੀ। ਤੇਰੇ ਮਾਉ ਤੇ ਬਾਪ ਦਲਗੀਰ ਹੁੰਦੇ, ਕਿਵੇਂ ਇਹਨਾਂ ਤੋਂ ਬਾਤ ਛੁਪਾਈਏ ਜੀ। ਮਿੱਠੀ ਨੈਣ ਨੂੰ ਸੱਦ ਕੇ ਬਾਤ ਗਿਣੀਏ, ਘਰ ਠਾਰਾਂ ਚਾਏ ਬਣਾਈਏ ਜੀ। ਮੈਂ ਸਿਆਲਾਂ ਦੇ ਵਿਹੜੇ ਵੜਾਂ ਨਾਹੀਂ, ਸਾਥੇ ਹੀਰ ਨੂੰ ਨਿੱਤ ਪਹੁੰਚਾਈਏ ਜੀ। ਦਿਹੇਂ ਰਾਤ ਤੇਰੇ ਘਰ ਮੇਲ ਸਾਡਾ, ਸਾਡੇ ਸਿਰੀਂ ਅਹਿਸਾਨ ਚੜ੍ਹਾਈਏ ਜੀ। ਹੀਰ ਪੰਜ ਮੋਹਰਾਂ ਹੱਥ ਦਿੱਤੀਆਂ ਨੇ, ਜੀਵੇ ਮਿੱਠੀਏ ਡੌਲ ਪਕਾਈਏ ਨੀ।
ਕੁੜੀਆਂ ਪਾਸ ਨਾ ਖੋਲ੍ਹਣਾ ਭੇਤ ਮੂਲੇ, ਸਭਾ ਜੀਉ ਦੇ ਵਿੱਚ ਲੁਕਾਈਏ ਨੀ। ਵਾਰਿਸ ਸ਼ਾਹ ਛੁਪਾਈਏ ਖ਼ਲਕ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਨੀ। ਫਲ੍ਹੇ ਕੋਲ ਜਿੱਥੇ ਮੰਗੂ ਬੈਠਦਾ ਸੀ, ਉੱਥੇ ਨਾਲ ਹੈ ਸੀ ਘਰ ਨਾਈਆਂ ਦਾ। ਮਿੱਠੀ ਨਾਇਣ ਘਰਾਂ ਦੀ ਖਸਮਣੀ ਸੀ, ਨਾਈ ਕੰਮ ਕਰਦੇ ਫਿਰਨ ਮਾਈਆਂ ਦਾ। ਘਰ ਨਾਈਆਂ ਦੇ ਰਾਂਝੇ ਦਾ ਹੁਕਮ ਐਵੇਂ, ਜਿਵੇਂ ਸਹੁਰੇ ਹੁਕਮ ਜਵਾਈਆਂ ਦਾ। ਚਾਂ ਭਾਂ ਮੱਠੀ ਫਿਰਨ ਵਾਲਿਆਂ ਦੀ, ਬਾਰਾ ਖੁੱਲ੍ਹਦਾ ਲੇਫ ਤੁਲਾਈਆਂ ਦਾ। ਮਿੱਠੀ ਸੇਜ ਵਿਛਾਇ ਕੇ ਫੁੱਲ ਪੂਰੇ, ਉੱਤੇ ਆਂਵਦਾ ਕਦਮ ਖੁਦਾਈਆਂ ਦਾ। ਦੋਵੇਂ ਹੀਰ ਰਾਂਝਾ ਨਿੱਤ ਕਰਨ ਮੌਜਾਂ, ਖੜ੍ਹੀਆਂ ਖਾਣ ਮੱਝੀਂ ਸਿਰ ਸਾਈਆਂ ਦਾ। ਘੜੀ ਰਾਤ ਰਹਿੰਦੀ ਘਰੇ ਹੀਰ ਜਾਏ, ਰਾਂਝਾ ਭਾਅ ਪੁੱਛਦਾ ਫਿਰੇ ਧਾਈਆਂ ਦਾ। ਵਾਰਿਸ ਆਪਣੀ ਕਾਰ ਵਿੱਚ ਜਾਏ ਰੁੱਝਣ, ਬੂਹਾ ਫੇਰ ਨਾ ਵੇਖਦੇ ਨਾਈਆਂ ਦਾ।